ਅਮਰੀਕਾ ਦੇ ਵਿੱਚ ਗੇਮਿੰਗ ਮਸ਼ੀਨਾਂ ਨੂੰ ਕਮਾਈ ਦਾ ਸਾਧਨ ਮੰਨਿਆ ਜਾਂਦਾ ਹੈ, ਪਰ ਕਈ ਸੂਬਿਆਂ ਦੇ ਵਿੱਚ ਰੋਜ਼ਾਨਾ ਹਜ਼ਾਰਾਂ ਡਾਲਰ ਕਮਾਉਣ ਵਾਲੀਆਂ ਗੇਮਿੰਗ ਮਸ਼ੀਨਾਂ ਤੇ ਜਿਹੜੀ ਪਾਬੰਦੀ ਲੱਗੀ ਹੋਈ ਹੈ। ਹੁਣ ਅਮਰੀਕਾ ਦਾ ਇੱਕ ਹੋਰ ਸੂਬਾ ਗੇਮਿੰਗ ਮਸ਼ੀਨਾਂ ਤੇ ਪਾਬੰਦੀ ਲਗਾਉਣ ਦੀ ਤਿਆਰੀ ਕਰ ਰਿਹਾ ਹੈ। ਕੁਝ ਸਮਾਂ ਪਹਿਲਾਂ ਵਰਜੀਨੀਆ ਰਾਜ ਨੇ ਇੱਕ ਕਾਨੂੰਨ ਲਾਗੂ ਕਰਨ ਦੀ ਤਿਆਰੀ ਕੀਤੀ ਹੈ, ਜੋ ਕਿ ਗੇਮਿੰਗ ਮਸ਼ੀਨਾਂ ਤੇ ਸਖਤ ਪਾਬੰਦੀ ਲਾਵੇਗੀ। ਹੁਣ ਪੈਨਸਿਲਵੇਨੀਆ ਦੇ ਵਿੱਚ ਕੁਝ ਅਜਿਹਾ ਹੋਣ ਦੀ ਸੰਭਾਵਨਾ ਹੈ। ਪੈਨਸਿਲਵੇਨੀਆ ਦੇ ਵਿੱਚ ਹਜ਼ਾਰਾਂ ਗੇਮਿੰਗ ਮਸ਼ੀਨਾਂ ਪਹਿਲਾਂ ਹੀ ਗੂੰਜ ਰਹੀਆਂ ਹਨ, ਪਰ ਰਾਜ ਦੀ ਸਰਵਉੱਚ ਅਦਾਲਤ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਬਾਰੇ ਜਿਹੜਾ ਫੈਸਲਾ ਉਹ ਕਰ ਸਕਦੀ ਹੈ ਕਿ ਨਕਦ ਭੁਗਤਾਨ ਕਰਨ ਵਾਲੇ ਇਲੈਕਟ੍ਰੋਨਿਕ ਗੇਮਿੰਗ ਟਰਮੀਨਲ ਅਸਲ ਦੇ ਵਿੱਚ ਜੂਏ ਦੇ ਉਪਕਰਨ ਹਨ ਜਾਂ ਨਹੀਂ। ਜਦੋਂ ਪੈਨਸਿਲਵੇਨੀਆ ਦੇ ਵਿੱਚ ਜ਼ਿਆਦਾਤਰ ਸੁਵਿਧਾ ਸਟੋਰਾਂ, ਬਾਰਾਂ ਅਤੇ ਗੈਸ ਸਟੇਸ਼ਨਾਂ ਦੇ ਵਿੱਚ ਬਿਨਾਂ ਲਾਇਸੈਂਸ ਵਾਲੀਆਂ ਗੇਮਿੰਗ ਮਸ਼ੀਨਾਂ ਆਮ ਹੋ ਗਈਆਂ ਹਨ, ਤੇ ਉਹਨਾਂ ਦੇ ਲਈ ਇਹਨਾਂ ਮਸ਼ੀਨਾਂ ਨੂੰ ਖੁੱਲ੍ਹਾ ਰੱਖਣ ਜਾਂ ਬੰਦ ਕਰਨ ਬਾਰੇ ਜਿਹੜਾ ਅਦਾਲਤ ਦਾ ਫੈਸਲਾ ਜਲਦ ਆ ਸਕਦਾ ਹੈ। ਜਿਹੜੇ ਇਹਨੇ ਇਹਨਾਂ ਮਸ਼ੀਨਾਂ ਤੋਂ ਕਮਾਈ ਕਰਦੇ ਹਨ। ਅਮਰੀਕਾ ਨਿਊਜ਼ ਚੈਨਲ C B S ਦੀ ਜਿਹੜੀ ਰਿਪੋਰਟ ਆ, ਉਹਦੇ ਅਨੁਸਾਰ ਪੈਨਸਿਲਵੇਨੀਆ ਦੀ ਹੇਠਲੀ ਅਦਾਲਤ ਨੇ ਗੇਮਿੰਗ ਮਸ਼ੀਨਾਂ ਨੂੰ ਸਲਾਟ ਮਸ਼ੀਨਾਂ ਜਾਂ ਹੋਰ ਰਵਾਇਤੀ ਜੂਆ ਖੇਡਣ ਵਾਲੀਆਂ ਮਸ਼ੀਨਾਂ ਮੰਨਣ ਤੋਂ ਜਿਹੜਾ ਇਨਕਾਰ ਕਰ ਦਿੱਤਾ ਹੈ, ਪਰ ਉਹਨਾਂ ਨੂੰ ਹੁਨਰ ਗੇਮਿੰਗ ਮਸ਼ੀਨਾਂ ਕਹਿ ਕੇ ਕਿਹਾ ਕਿ ਪੈਸਾ ਜਿੱਤਣਾ ਖਿਡਾਰੀਆਂ ਦੀ ਜਿਹੜੀ ਯੋਗਤਾ ਤੇ ਆਧਾਰਿਤ ਹੈ। ਹੇਠਲੀ ਅਦਾਲਤ ਵੱਲੋਂ ਗੇਮਿੰਗ ਮਸ਼ੀਨਾਂ ਨੂੰ ਜੂਏ ਦੇ ਯੰਤਰ ਮੰਨਣ ਤੋਂ ਇਨਕਾਰ ਕਰਨ ਤੋਂ ਬਾਅਦ ਅਟਾਰਨੀ ਜਨਰਲ ਦੇ ਦਫ਼ਤਰ ਨੇ ਸੁਪਰੀਮ ਕੋਰਟ ਦੇ ਵਿੱਚ ਅਪੀਲ ਦਾਇਰ ਕੀਤੀ ਹੈ, ਜਿਸ ਦੀ ਸੁਣਵਾਈ ਹੁਣ ਹੋਵੇਗੀ। ਅਤੇ ਪੈਨਸਿਲਵੇਨੀਆ ਦੇ ਵਿੱਚ ਬਿਨਾਂ ਲਾਇਸੈਂਸ ਵਾਲੀਆਂ ਜੂਆ ਖੇਡਣ ਵਾਲੀਆਂ ਮਸ਼ੀਨਾਂ ਤੇ ਸਾਲਾਂ ਤੋਂ ਪਾਬੰਦੀ ਲਗਾਈ ਗਈ ਹੈ ਅਤੇ ਉਹਨਾਂ ਨੂੰ ਚਲਾਉਣਾ ਗੈਰ ਕਾਨੂੰਨੀ ਹੈ ਅਤੇ ਪੁਲਿਸ ਅਜਿਹੀਆਂ ਮਸ਼ੀਨਾਂ ਨੂੰ ਜਿਹੜਾ ਉਹ ਜ਼ਬਤ ਵੀ ਕਰ ਸਕਦੀ ਹੈ। ਹਾਲਾਂਕਿ ਗੇਮਿੰਗ ਮਸ਼ੀਨ ਨਿਰਮਾਤਾ, ਵਿਤਰਕ ਅਤੇ ਪ੍ਰਚੂਨ ਵਿਕਰੇਤਾ ਜੋ ਕਿ ਮਸ਼ੀਨਾਂ ਨੂੰ ਆਪਣੇ ਸਟੋਰਾਂ ਜਾਂ ਗੈਸ ਸਟੇਸ਼ਨਾਂ ਦੇ ਵਿੱਚ ਰੱਖਦੇ ਨੇ, ਦਾਅਵਾ ਕਰਦੇ ਹਨ ਕਿ ਉਹ ਕਾਨੂੰਨੀ ਹਨ, ਪਰ ਦੂਜੇ ਪਾਸੇ ਰਾਜ ਸਰਕਾਰਾਂ ਉਹਨਾਂ ਤੇ ਰਾਜ ਦੇ ਜੂਏਬੰਦੀ ਕਾਨੂੰਨੀ ਦੇ ਤਹਿਤ ਪਾਬੰਦੀ ਨਹੀਂ ਲਗਾ ਸਕਦੀਆਂ, ਕਿਉਂਕਿ ਪੈਸਾ ਜੂਏ ਦੇ ਨਾਲ ਨਹੀਂ, ਹੁਨਰ ਦੁਆਰਾ ਜਿੱਤਿਆ ਜਾਂਦਾ ਹੈ।